ਦੋਵੇਂ ਪਾਰਟੀਆਂ ਦੇ ਲੀਡਰ ਤੁਹਾਡੇ ਨਾਲ ਟੱਚ ਦੇ ਵਿੱਚ ਰਹਿੰਦੇ ਨੇ। ਅਜਿਹਾ ਕੀ ਹੈਗਾ ਨਾਗੀ ਸਾਹਿਬ ਕੋਲੋਂ ਕਿ ਸਾਰੇ ਤੁਹਾਡੇ ਤੋਂ ਸਲਾਹ ਲੈਂਦੇ ਨੇ?
ਪਹਿਲੋਂ ਕਾਂਗਰਸ ਸੀ, ਮੈਂ ਕਾਂਗਰਸ 'ਚ ਚੇਅਰਮੈਨ ਰਿਹਾ। ਫਿਰ ਅਕਾਲੀ ਦਲ ਬਾਦਲ ਆ ਗਿਆ, ਉਹਦੇ 'ਚ ਵੱਡੇ ਬਾਦਲ ਸਾਹਿਬ ਜਿਹੜੇ, ਉਹਨਾਂ ਨਾਲ ਮੈਂ ਜੁਆਇਨ ਕਰਕੇ ਤੇ ਅਕਾਲੀ ਦਲ 'ਚ ਸਪੋਰਟ ਕੀਤੀ ਤੇ ਉਹਨਾਂ ਨੇ ਮੈਨੂੰ ਕਮਿਸ਼ਨਰ RTI ਲਗਾਤਾ। ਉਹਨਾਂ ਦੇ ਨਾਲ 17 ਤੱਕ ਰਿਹਾ ਮੈਂ। ਫਿਰ 17 'ਚ ਮੈਨੂੰ ਕੈਪਟਨ ਸਾਹਿਬ ਲੈ ਗਏ ਕਾਂਗਰਸ 'ਚ, ਉਹਨਾਂ ਦੇ ਨਾਲ ਰਿਹਾ। ਫਿਰ ਮੈਂ ਚੰਨੀ ਸਾਹਿਬ ਦਾ OSD ਰਿਹਾ। ਚੰਨੀ ਸਾਹਿਬ ਕਾਂਗਰਸ ਦੇ CM ਵੀ ਰਹੇ ਨੇ। ਉਹ ਮੇਰਾ ਇੱਕ ਸਤਿਕਾਰ ਕਰਦੇ ਨੇ ਕਿ ਮੈਂ ਕਦੀ ਕਿਸੇ ਕੋਲੋਂ ਕੋਈ ਬੇਈਮਾਨੀ, ਕੋਈ ਚੋਰੀ ਚਕਾਰੀ, ਕੋਈ ਇੱਦਾਂ ਦਾ ਕੰਮ ਨਹੀਂ ਕੀਤਾ। ਪਾਰਟੀ ਕੋਈ ਮਾੜੀ ਨਹੀਂ ਹੁੰਦੀ, ਨਾ ਕਾਂਗਰਸ ਮਾੜੀ, ਨਾ ਅਕਾਲੀ ਦਲ ਮਾੜਾ, ਨਾ BJP ਮਾੜੀ, ਨਾ ਆਪ ਮਾੜੀ। ਸਵਾਲ ਤੇ ਇਹ ਹੈ ਕਿ ਉਹਦੇ 'ਚ ਜਿਹੜੇ ਲੋਕ ਨੇ, ਜਿਹੜੇ ਉਹਨਾਂ ਦੇ ਲੀਡਰ ਨੇ, ਉਹ ਕਿਸ ਤਰ੍ਹਾਂ ਦੇ ਲੀਡਰ ਆ ਗਏ। ਆਪ ਵੀ ਬੜੀ ਅੱਛੀ ਪਾਰਟੀ ਹੈ, ਜਦੋਂ ਦੇ ਆਏ ਨੇ 3.5 ਸਾਲ ਹੋ ਗਏ, ਲੋਕੀ ਇਹਨਾਂ ਦੇ ਐਂਟੀ ਬੋਲਣ ਡਏ ਨੇ ਜੀ। ਕੋਈ ਕਹਿੰਦਾ ਇਹ ਖਾ ਗਏ, ਕੋਈ ਕਹਿੰਦਾ। ਮੈਂ ਕਹਿੰਦਾ ਜਿੰਨੀਆਂ ਨੌਕਰੀਆਂ ਇਹਨਾਂ ਨੇ ਦਿੱਤੀਆਂ ਨੇ ਔਰ ਜਿੰਨਾ ਇਹਨਾਂ ਨੇ ਲੋਕਾਂ ਨੂੰ ਫੈਸਿਲਿਟੀ ਦੇ ਰਹੇ ਨੇ, ਅੱਜ ਗਰੀਬ ਆਦਮੀ ਉਹਨਾਂ ਦੇ ਨਾਲ ਜੁੜਿਆ ਪਿਆ।
ਤੁਸੀਂ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਇੰਨਾ ਪੋਜ਼ਿਟਿਵ ਬੋਲ ਰਹੇ ਹੋ, ਸੁਖਬੀਰ ਬਾਦਲ ਨਾਰਾਜ਼ ਹੋ ਜਾਣਗੇ ਤੁਹਾਡੇ ਤੋਂ।
ਜਿਹੜਾ ਬਰਗਾੜੀ ਕਾਂਡ ਹੋਇਆ, ਉਹਦੇ ਕਰਕੇ ਐਡਾ ਵੱਡਾ ਬਵੰਡਰ ਬਣਾਤਾ ਕਿ ਜੀ ਉਹਨਾਂ ਤੇ ਇਲਜ਼ਾਮ ਲੱਗ ਗਏ, ਜਦ ਕਿ ਉਹ ਗੁਰਸਿੱਖ ਪਰਿਵਾਰ, ਸਿੱਖੀ ਨੂੰ ਮੰਨਣ ਵਾਲੇ, ਮਹਾਰਾਜ ਦਾ ਪ੍ਰਕਾਸ਼ ਕਰਨ ਵਾਲੇ, ਉਹਨਾਂ ਦੇ ਘਰ ਮਹਾਰਾਜ ਦਾ ਪ੍ਰਕਾਸ਼ ਹੋਇਆ, ਉਹ ਕਿਸ ਤਰ੍ਹਾਂ ਇਹ ਕੰਮ ਕਰ ਸਕਦੇ ਸੀ? ਪੂਲਿੰਗ ਦਾ ਕੋਈ ਰੌਲਾ ਨਹੀਂਗਾ, ਅੱਜ ਤੋਂ ਨਹੀਂ। ਪੂਲਿੰਗ ਜਿਹੜੀ ਲੈਂਡ ਪੂਲਿੰਗ, ਜਦੋਂ ਚੰਡੀਗੜ੍ਹ ਬਣਿਆ ਉਦੋਂ ਵੀ ਲੈਂਡ ਪੂਲਿੰਗ ਹੋਈ ਹੈ, ਤਾਂ ਹੀ ਚੰਡੀਗੜ੍ਹ ਵਸਿਆ। ਆਪ ਨੇ ਜੇ ਲੈਂਡ ਪੂਲਿੰਗ ਕੀਤੀ, ਉਹਨਾਂ ਨੇ ਸਟੀਲ ਪਲਾਂਟ ਲਿਆਂਦਾ ਹੈ ਲੁਧਿਆਣੇ 'ਚ, ਜਿਹੜਾ ਕਿ ਇੰਡੀਆ ਦਾ ਸੈਕਿੰਡ ਲਾਰਜੈਸਟ ਪਲਾਂਟ ਹੈ।
ਪੰਜਾਬ ਦਾ ਮੁੱਖ ਕਿੱਤਾ ਖੇਤੀਬਾੜੀ ਹੈ, ਤਾਂ ਅਜਿਹੇ ਦੇ ਵਿੱਚ ਜੇਕਰ ਇੰਡਸਟਰੀ ਇੱਥੇ ਆ ਜਾਂਦੀ ਹੈ ਤਾਂ ਲੋਕ ਕਰਨਗੇ ਕੀ, ਕਿਸਾਨ ਕੀ ਕਰਨਗੇ, ਜਿਨ੍ਹਾਂ ਨੂੰ ਕਿਸਾਨੀ ਤੋਂ ਇਲਾਵਾ ਕੋਈ ਕੰਮ ਨਹੀਂ ਆਉਂਦਾ? RTI ਜਿਹੜੀ ਨਹੀਂ ਦਿੱਤੀ ਜਾਂਦੀ, ਖਾਸ ਤੌਰ ਤੇ ਜੋ ਸਰਕਾਰ ਦੇ ਐਂਟੀ ਹੁੰਦੀ ਹੈ, ਉਹ ਕੀ ਕਾਰਨ ਨੇ ਕਿ RTI ਉਹ ਦਿੰਦੇ ਨਹੀਂ? Daily India News ਦੇਖ ਰਹੇ ਹੋ ਤੁਸੀਂ, ਮੈਂ ਤੁਹਾਡਾ ਦੋਸਤ ਤੇ ਹੋਸਟ ਪ੍ਰਹਲਾਦ ਸੰਗੇਲੀਆ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਕਰਦਾ। ਦੋਸਤੋ, ਅਗਰ ਪੰਜਾਬ ਦੇ ਰਾਜਨੀਤਿਕ ਮਾਹੌਲ ਤੇ ਨਜ਼ਰ ਮਾਰੀ ਜਾਵੇ ਤਾਂ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਜਿੱਥੇ ਵਿਰੋਧੀ ਧਿਰ ਸੜਕਾਂ ਤੇ ਨੇ, ਉੱਥੇ ਹੀ ਆਮ ਆਦਮੀ ਪਾਰਟੀ ਇਹ ਦੱਸਦੀ ਨਜ਼ਰ ਆ ਰਹੀ ਹੈ, ਰੋਜ਼ਾਨਾ ਹੀ ਉਹਨਾਂ ਦੇ ਮੰਤਰੀ, ਖਾਸ ਤੌਰ ਤੇ ਖੁਦ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇਹ ਦੱਸਿਆ ਜਾਂਦਾ ਹੈ ਕਿ ਇਸ ਪਾਲਿਸੀ ਦੇ ਨਾਲ ਕਿਸਾਨਾਂ ਨੂੰ ਕਿੰਨਾ ਫਾਇਦਾ ਹੋਵੇਗਾ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕੀਤੀ ਜਾਵੇ ਤਾਂ ਜੰਗੀ ਪੱਧਰ ਤੇ ਰੈਲੀਆਂ ਕਰਕੇ ਇਸ ਪਾਲਿਸੀ ਦਾ ਉਹਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਤੇ ਕਾਂਗਰਸ ਪਾਰਟੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਹ ਵੀ ਸੜਕਾਂ ਤੇ ਹੈ, ਉਸ ਵੱਲੋਂ ਵੀ ਇਸ ਪਾਲਿਸੀ ਦੇ ਖਿਲਾਫ ਸਰਕਾਰ ਤੇ ਸ਼ਬਦੀ ਹਮਲੇ ਕੀਤੇ ਜਾ ਰਹੇ ਨੇ। ਅੱਜ ਇਹਨਾਂ ਤਮਾਮ ਮੁੱਦਿਆਂ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਰਵਿੰਦਰ ਸਿੰਘ ਨਾਗੀ। ਰਵਿੰਦਰ ਸਿੰਘ ਨਾਗੀ ਉਹਨਾਂ ਦੀ ਗੱਲ ਕੀਤੀ ਜਾਵੇ ਤਾਂ ਇਹ ਕਾਂਗਰਸ ਜਦੋਂ ਸੱਤਾ ਦੇ ਵਿੱਚ ਸੀਗੀ ਤਾਂ ਉਦੋਂ ਇਹ ਬੈਕਵਰਡ ਕਲਾਸ ਦੇ ਬੈਕਵਰਡ ਜਿਹੜੀ ਵਿੰਗ ਹੁੰਦੀ ਹੈ ਕਾਂਗਰਸ ਦੀ, ਉਹਨਾਂ ਦੇ ਇਹ ਚੇਅਰਮੈਨ ਰਹਿ ਚੁੱਕੇ ਨੇ ਤੇ ਜੇਕਰ ਸ਼੍ਰੋਮਣੀ ਅਕਾਲੀ ਦਲ ਜਦੋਂ ਸੱਤਾ ਦੇ ਵਿੱਚ ਹੁੰਦੀ ਹੈ 2012 ਦੇ ਵਿੱਚ, ਤਾਂ ਉਦੋਂ ਇਹਨਾਂ ਨੂੰ RTI commissioner ਲਗਾਇਆ ਜਾਂਦਾ ਹੈ। ਇਹ ਰਾਜਨੀਤੀ ਨੂੰ ਬਹੁਤ ਹੀ ਨਜ਼ਦੀਕੀ ਦੇ ਨਾਲ ਦੇਖਦੇ ਨੇ ਅਤੇ ਤਮਾਮ ਪਾਰਟੀਆਂ ਦੇ ਲੀਡਰ ਵੀ ਇਹਨਾਂ ਦੇ ਟੱਚ ਦੇ ਵਿੱਚ ਰਹਿੰਦੇ ਨੇ, ਭਾਵੇਂ ਉਹ ਸੱਤਾਧਾਰੀ ਪਾਰਟੀ ਹੈ ਤੇ ਭਾਵੇਂ ਉਹ ਵਿਰੋਧੀ ਧਿਰ ਨੇ। ਅੱਜ ਤਮਾਮ ਮੁੱਦਿਆਂ ਤੇ ਗੱਲਬਾਤ ਕਰਾਂਗੇ ਇਹਨਾਂ ਨਾਲ। ਪਹਿਲਾਂ ਤਾਂ ਨਾਗੀ ਸਾਹਿਬ, ਸਵਾਗਤ ਹੈ Daily India News. ਸਰ, ਮੈਂ ਜਿਵੇਂ ਆਪਣੇ ਇੰਟਰੋ 'ਚ ਕਿਹਾ ਕਿ ਦੋਵੇਂ ਪਾਰਟੀਆਂ ਦੇ ਲੀਡਰ ਤੁਹਾਡੇ ਨਾਲ ਟੱਚ ਦੇ ਵਿੱਚ ਰਹਿੰਦੇ ਨੇ, ਅਜਿਹਾ ਕੀ ਹੈਗਾ ਨਾਗੀ ਸਾਹਿਬ ਕੋਲੋਂ ਕਿ ਸਾਰੇ ਤੁਹਾਡੇ ਤੋਂ ਸਲਾਹ ਲੈਂਦੇ ਨੇ? ਪਹਿਲਾਂ ਤਾਂ ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਦੱਸ ਦਿਓ।
ਪਹਿਲੋਂ ਤਾਂ ਤੁਹਾਡੇ ਸਟੂਡੀਓ 'ਚ ਬੁਲਾਉਣ ਲਈ ਮੈਂ ਬਹੁਤ ਬਹੁਤ ਧੰਨਵਾਦ ਕਰਨਾ। ਜਿਹੜਾ ਤੁਸੀਂ ਕੁਐਸਚਨ ਪੁੱਛਿਆ ਹੈ, ਬੜਾ ਅੱਛਾ ਕੁਐਸਚਨ ਹੈ ਕਿ ਸਾਰੀ ਪਾਰਟੀਆਂ ਦੇ ਲੋਕ ਮੇਰੇ ਨਾਲ ਪਿਆਰ ਕਿੱਦਾਂ ਕਰਦੇ ਨੇ। ਇਸ ਤਰ੍ਹਾਂ ਕਿ ਅਸੀਂ ਰਾਮਗੜ੍ਹੀਆ ਬਰਾਦਰੀ ਨੂੰ ਬਿਲੋਂਗ ਕਰਨੇ ਆ। ਪੰਜਾਬ 'ਚ ਰਾਮਗੜ੍ਹੀਆ ਬਰਾਦਰੀ ਦੀ ਜਿਹੜੀ ਆਪਣੀ ਵੋਟ ਹੈ, ਤਕਰੀਬਨ 25 ਤੋਂ 30% ਹੈ ਔਰ ਬਹੁਤ ਜ਼ਿਲ੍ਹਿਆਂ 'ਚ ਬੜੇ ਯੂਨਿਟ ਨੇ ਸਾਡੇ, ਕਈ ਲੱਖਾਂ 'ਚ ਲੋਕ ਸਾਡੇ ਨਾਲ ਜੁੜੇ ਨੇ ਸਾਡੀ ਜਿਹੜੀ ਰਾਮਗੜ੍ਹੀਆ ਫੈਡਰੇਸ਼ਨ ਹੈ ਉਹਦੇ ਨਾਲ। ਹੁਣ ਲੀਡਰਸ ਜਿਹੜੇ ਨੇ ਉਹ ਉਹਨਾਂ ਨੂੰ ਚਾਹੀਦੀ ਵੋਟ, ਔਰ ਵੋਟ ਤਾਂ ਮਿਲਦੀ ਹੈ ਕਿ ਜੇ ਉਹ ਸਾਡਾ ਇੱਕ ਜੋ ਸਿਸਟਮ ਹੈ, ਗਰੁੱਪ ਹੈ, ਉਹਦੇ ਵਿੱਚ ਆਉਣ, ਉਹਦੇ 'ਚ ਗੱਲ ਕਰਨ ਤੇ ਅਸੀਂ ਉਹਨਾਂ ਦੀ ਸਪੋਰਟ ਕਰੀਏ ਤੇ ਉਹ ਜਿੱਤਦੇ ਨੇ, ਫਿਰ ਉਹ ਸਾਡੇ ਲੋਕਾਂ ਦੇ ਕੰਮ ਵੀ ਕਰਦੇ ਨੇ। ਇਸ ਤਰੀਕੇ ਨਾਲ ਪਹਿਲੋਂ ਕਾਂਗਰਸ ਸੀ, ਮੈਂ ਕਾਂਗਰਸ 'ਚ ਚੇਅਰਮੈਨ ਰਿਹਾ। ਫਿਰ ਅਕਾਲੀ ਦਲ ਬਾਦਲ ਆ ਗਿਆ, ਉਹਦੇ 'ਚ ਵੱਡੇ ਬਾਦਲ ਸਾਹਿਬ ਜਿਹੜੇ, ਉਹਨਾਂ ਨਾਲ ਮੈਂ ਜੁਆਇਨ ਕਰਕੇ ਤੇ ਅਕਾਲੀ ਦਲ 'ਚ ਸਪੋਰਟ ਕੀਤੀ ਤੇ ਉਹਨਾਂ ਨੇ ਮੈਨੂੰ ਕਮਿਸ਼ਨਰ RTI ਲਗਾਤਾ। ਉਹਨਾਂ ਦੇ ਨਾਲ 17 ਤੱਕ ਰਿਹਾ ਮੈਂ। ਫਿਰ 17 'ਚ ਮੈਨੂੰ ਕੈਪਟਨ ਸਾਹਿਬ ਲੈ ਗਏ ਕਾਂਗਰਸ 'ਚ, ਉਹਨਾਂ ਦੇ ਨਾਲ ਰਿਹਾ। ਫਿਰ ਮੈਂ ਚੰਨੀ ਸਾਹਿਬ ਦਾ OSD ਰਿਹਾ, ਚੰਨੀ ਸਾਹਿਬ ਕਾਂਗਰਸ ਦੇ CM ਵੀ ਰਹੇ ਨੇ।
ਇਹ ਮੇਰੇ 'ਚ ਕੋਈ ਵੱਖਰੀ ਗੱਲ ਕੁਛ ਨਹੀਂ ਹੈਗੀ, ਕਿਉਂਕਿ ਮੇਰਾ ਇੱਕ ਆਪਣੀ ਬਰਾਦਰੀ ਦੇ ਲੋਕਾਂ 'ਚ ਹੋਲਡ ਹੈ। ਉਹ ਮੇਰਾ ਇੱਕ ਸਤਿਕਾਰ ਕਰਦੇ ਨੇ ਕਿ ਮੈਂ ਕਦੀ ਕਿਸੇ ਕੋਲੋਂ ਕੋਈ ਬੇਈਮਾਨੀ, ਕੋਈ ਚੋਰੀ ਚਕਾਰੀ, ਕੋਈ ਇੱਦਾਂ ਦਾ ਕੰਮ ਨਹੀਂ ਕੀਤਾ। ਇਸ ਕਰਕੇ ਲੋਕ ਪਿਆਰ ਕਰਦੇ ਨੇ ਤੇ ਲੀਡਰ ਤੇ ਫਿਰ ਉਸੇ ਬੰਦੇ ਨੂੰ ਲੱਭਦੇ ਨੇ ਜਿਹਦੇ ਨਾਲ ਚਾਰ ਲੋਕ ਖਲੋਂਦੇ ਨੇ। ਇਸ ਕਰਕੇ ਹੁਣ ਮੈਂ ਅੱਜ ਕੱਲ੍ਹ ਸੁਖਬੀਰ ਜੀ ਦੇ ਨਾਲ ਉਹਨਾਂ ਦਾ ਚੀਫ ਪੋਲੀਟੀਕਲ ਐਡਵਾਈਜ਼ਰ ਹਾਂ ਤੇ ਇਸ ਤਰ੍ਹਾਂ ਬਸ ਜੀਵਨ ਚੱਲੀ ਜਾਂਦਾ।
ਤੁਸੀਂ ਅਕਾਲੀ ਦਲ ਦੇ ਨਾਲ ਵੀ ਰਹੇ, ਕਾਂਗਰਸ ਦੇ ਨਾਲ ਵੀ ਰਹੇ ਤੇ ਹੁਣ ਲਗਭਗ 3.5 ਸਾਲ ਆਮ ਆਦਮੀ ਪਾਰਟੀ ਨੂੰ ਸੱਤਾ ਦੇ ਵਿੱਚ ਆਏ ਨੂੰ ਹੋ ਗਏ ਨੇ, ਤਾਂ ਕੀ ਲੱਗਦਾ, ਕੰਪੈਰੀਜ਼ਨ ਕੀਤਾ ਜਾਵੇ ਤਾਂ ਕਿਹੜੀ ਪਾਰਟੀ ਜ਼ਿਆਦਾ ਵਧੀਆ ਸੀਗੀ ਤੁਹਾਡੇ ਅਕੋਰਡਿੰਗਲੀ?
ਦੇਖੋ ਪ੍ਰਹਲਾਦ ਜੀ, ਮੈਂ ਇੱਕ ਗੱਲ ਕਹਾਂਗਾ ਕਿ ਪਾਰਟੀ ਕੋਈ ਮਾੜੀ ਨਹੀਂ ਹੁੰਦੀ, ਨਾ ਕਾਂਗਰਸ ਮਾੜੀ, ਨਾ ਅਕਾਲੀ ਦਲ ਮਾੜਾ, ਨਾ ਬੀਜੇਪੀ ਮਾੜੀ, ਨਾ ਆਪ ਮਾੜੀ। ਸਵਾਲ ਤੇ ਹੈ ਕਿ ਉਹਦੇ 'ਚ ਜਿਹੜੇ ਲੋਕ ਨੇ, ਜਿਹੜੇ ਉਹਨਾਂ ਦੇ ਲੀਡਰ ਨੇ, ਉਹ ਕਿਸ ਤਰ੍ਹਾਂ ਦੇ ਲੀਡਰ ਆ ਗਏ ਤੇ ਕਿਸ ਤਰ੍ਹਾਂ ਦੇ ਲੀਡਰਾਂ ਦੀ ਉਹਨਾਂ ਦੀ ਵਰਕਿੰਗ ਕੀ ਹੈ, ਉਹਨਾਂ ਦਾ ਸਿਸਟਮ ਕੀ ਹੈ, ਉਹ ਕਿਹੜੇ ਤਰੀਕੇ ਨਾਲ ਲੋਕਾਂ ਨੂੰ ਮਿਲਦੇ ਨੇ। ਤੇ ਇਸ ਕਰਕੇ ਪਾਰਟੀ ਆਪ ਵੀ ਬੜੀ ਅੱਛੀ ਪਾਰਟੀ ਹੈ। ਜਦੋਂ ਦੇ ਆਏ ਨੇ 3.5 ਸਾਲ ਹੋ ਗਏ, ਲੋਕੀ ਇਹਨਾਂ ਦੇ ਐਂਟੀ ਬੋਲਣ ਡਏ ਨੇ ਜੀ, ਕੋਈ ਕਹਿੰਦਾ ਇਹ ਖਾ ਗਏ, ਕੋਈ ਕਹਿੰਦਾ। ਮੈਂ ਕਹਿੰਦਾ ਜਿੰਨੀਆਂ ਨੌਕਰੀਆਂ ਇਹਨਾਂ ਨੇ ਦਿੱਤੀਆਂ ਨੇ ਔਰ ਜਿੰਨਾ ਇਹਨਾਂ ਨੇ ਲੋਕਾਂ ਨੂੰ ਫੈਸਿਲਿਟੀਜ਼ ਦੇ ਰਹੇ ਨੇ, ਅੱਜ ਗਰੀਬ ਆਦਮੀ ਉਹਨਾਂ ਦੇ ਨਾਲ ਜੁੜਿਆ ਪਿਆ। ਲੋਕੀ ਜਿੰਨਾ ਮਰਜ਼ੀ ਰੌਲਾ ਪਾਉਣ, ਗਰੀਬ ਆਦਮੀ ਇਹਨਾਂ ਦੇ ਨਾਲ ਹੈ, ਕਿਉਂਕਿ 300 ਯੂਨਿਟ ਮਾਫ ਹੈ। ਗਰੀਬ ਆਦਮੀ 300 ਯੂਨਿਟ ਬਾਲ ਹੀ ਨਹੀਂ ਸਕਦਾ ਮਹੀਨੇ 'ਚ, ਉਹਦੇ ਘਰ ਏਸੀ ਤੇ ਹੈ ਹੀ ਨਹੀਂ। ਉਹ ਇਸ ਕਰਕੇ ਇਹਨਾਂ ਦੇ ਨਾਲ ਅਟੈਚ, ਆਟਾ ਦਾਲ ਮਿਲੀ ਜਾਣ ਡਿਆ, ਲੋਕਾਂ ਦਾ ਕੰਮ ਚੱਲੀ ਜਾਂਦਾ। ਜਿਹੜੀ ਅਪਰ ਕਲਾਸ ਹੈ ਉਹੀ ਰੌਲਾ ਜ਼ਿਆਦਾ ਪਾਉਂਦੀ ਹੈ, ਜਿਨ੍ਹਾਂ ਨੂੰ ਸਭ ਕੁਝ ਮਿਲਦਾ ਵੀ ਹੈ ਪਰ ਉਹ ਚੁੱਪ ਰਹਿੰਦੇ, ਜ਼ਿਆਦਾ ਬੋਲਦੇ ਨੇ। ਤੇ ਇਸ ਕਰਕੇ ਉਹ ਇਹ ਰੌਲਾ ਹੈਗਾ, ਹੋਰ ਕੋਈ ਐਡਾ ਕੋਈ ਰੌਲਾ ਨਹੀਂ ਗਾ। ਦੇਖੋ, ਆਪ ਜਿਹੜੀ ਪਾਰਟੀ ਹੈ, ਇਹਨਾਂ ਨੇ ਜੇ ਅੱਛੇ ਕੰਮ ਕੀਤੇ ਤਾਂ ਦਿੱਲੀ 'ਚ 10 ਸਾਲ ਰਾਜ ਕੀਤਾ। ਦਿੱਲੀ 'ਚ ਲੋਕ ਪੜ੍ਹੇ ਲਿਖੇ ਨੇ, ਠੀਕ ਹੈ, ਉੱਥੇ ਕਿਉਂ ਰਾਜ ਕਰ ਲਿਆ? ਇਹ ਤੇ ਹੁਣ ਮੋਦੀ ਸਾਹਿਬ ਆ ਗਏ, ਚਲੋ ਮੋਦੀ ਸਾਹਿਬ ਦੀਆਂ ਪਾਲਿਸੀ ਇਹਨਾਂ ਤੋਂ ਵੀ ਅੱਛੀਆਂ ਹੋਣੀਆਂ ਜਿਹੜੇ ਲੋਕਾਂ ਨੂੰ ਪਸੰਦ ਆ ਗਈਆਂ, ਤੇ ਲੋਕ ਤੇ ਉਸ ਬੰਦੇ ਨੂੰ ਲਿਆਣਗੇ ਜਿਹਦੀਆਂ ਪਾਲਿਸੀਆਂ ਅੱਛੀਆਂ ਹੋਣਗੀਆਂ, ਜਿਹੜੇ ਬੰਦੇ ਦਾ ਕਹਿਣੀ ਕਥਨੀ 'ਚ ਫਰਕ ਨਹੀਂ ਹੋਏਗਾ। ਮਾਨ ਸਾਹਿਬ ਨੇ ਖਾਲੀ ਇੱਕ ਗੱਲ ਤੋਂ ਬੈਕਆਊਟ ਕਰਦੇ ਪਏ ਨੇ, 1000 ਰੁਪਏ ਵਾਲੀ ਗੱਲ ਤੋਂ, ਉਹ ਵੀ ਉਹਨਾਂ ਨੇ ਜਲਦੀ ਰਿਲੀਜ਼ ਕਰ ਦੇਣਾ। ਆਉਣ ਵਾਲੀ ਇਲੈਕਸ਼ਨ 'ਚ ਮੈਨੂੰ ਨਹੀਂ ਲੱਗਦਾ ਕਿ ਕੋਈ ਹੋਰ ਹੈ ਜੋ ਉਹਨਾਂ ਦੀਆਂ ਫੈਸਿਲਿਟੀਜ਼ ਨੇ ਇਹ ਇਸ ਤੋਂ ਵਧਾ ਕੇ ਕੀ ਕੋਈ ਦੇਵੇਗਾ। ਤੇ ਲੱਗਦਾ ਕਿ ਫਿਰ ਉਹਨਾਂ ਨੇ ਰਿਪੀਟ ਕਰ ਕੁਰ ਜਾਣਾ ਇੱਦਾਂ ਹੀ, ਨਾ 90 ਆਉਣਗੇ, 60 ਆ ਜਾਣਗੇ।
ਤੁਸੀਂ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਇੰਨਾ ਪੋਜ਼ੀਟਿਵ ਬੋਲ ਰਹੇ ਹੋ, ਸੁਖਬੀਰ ਬਾਦਲ ਨਾਰਾਜ਼ ਹੋ ਜਾਣਗੇ ਤੁਹਾਡੇ ਤੋਂ।
ਐਸਾ ਹੈ ਜੀ, ਦੇਖੋ ਸੁਖਬੀਰ ਜੀ ਦੀ ਸੋਚ ਵੀ ਬਹੁਤ ਵੱਡੀ ਸੋਚ ਹੈ, ਉਹ ਛੋਟੀ ਸੋਚ ਦੇ ਬੰਦੇ ਨਹੀਂ ਗੇ।
ਮੈਂ ਇਹ ਗੱਲ ਕਿਉਂ ਕਹਿ ਰਿਹਾ ਕਿ ਸੁਖਬੀਰ ਜੀ ਦਾ ਆਪਣਾ ਔਰਾ ਹੈ, ਉਹਨਾਂ ਦਾ ਆਪਣਾ ਇੱਕ ਸਿਸਟਮ ਕੰਮ ਕਰਨ ਦਾ ਤਰੀਕਾ ਹੈ। ਉਹਨਾਂ ਨੂੰ ਛੋਟੀ ਜਿਹੀ ਗੱਲ ਪਿੱਛੇ ਮੈਂ ਹੁਣ ਇੱਕ ਐਗਜ਼ਾਮਪਲ ਦਿੰਨਾ ਕਿ ਜਿਹੜਾ ਬਰਗਾੜੀ ਕਾਂਡ ਹੋਇਆ, ਉਹਦੇ ਕਰਕੇ ਐਡਾ ਵੱਡਾ ਬੌਂਡਰ ਬਣਾਤਾ ਕਿ ਜੀ ਉਹਨਾਂ ਤੇ ਇਲਜ਼ਾਮ ਲੱਗ ਗਏ, ਜਦ ਕਿ ਉਹ ਗੁਰਸਿੱਖ ਪਰਿਵਾਰ, ਸਿੱਖੀ ਨੂੰ ਮੰਨਣ ਵਾਲੇ, ਮਹਾਰਾਜ ਦਾ ਪ੍ਰਕਾਸ਼ ਕਰਨ ਵਾਲੇ, ਉਹਨਾਂ ਦੇ ਘਰ ਮਹਾਰਾਜ ਦਾ ਪ੍ਰਕਾਸ਼ ਹੋਇਆ, ਉਹ ਕਿਸ ਤਰ੍ਹਾਂ ਇਹ ਕੰਮ ਕਰ ਸਕਦੇ ਸੀ? ਮਗਰ ਇੱਕ ਬਾਉਂਡਰ ਬਣਾ ਕੇ ਉਹਨਾਂ ਨੂੰ ਬਦਨਾਮ,
ਕਿਉਂਕਿ ਪੰਥ ਦੇ ਨਾਲ ਹੀ ਉਹ ਪਾਰਟੀ ਸੱਤਾ ਦੇ ਵਿੱਚ ਆਈ ਸੀ ਵੀ ਪੰਥ ਹੀ ਚਾਹੁੰਦਾ ਸੀ।
ਇਸ ਉਹ ਪੰਥ ਦੇ ਲੋਕ ਹੀ ਕੁਝ ਖਿਲਾਫ ਕਰ ਗਏ, ਕੁਝ ਉਹ ਮੈਨੇਜ ਹੋ ਗਏ ਤੇ ਇਹਦੇ ਕਰਕੇ ਅਕਾਲੀ ਦਲ ਚਲਾ ਗਿਆ। ਹੁਣ ਲੋਕੀ ਗੱਲ, ਤੁਸੀਂ ਪੂਲਿੰਗ ਦੀ ਗੱਲ ਕੀਤੀ ਹੈ, ਰੌਲਾ ਬੜਾ। ਪੂਲਿੰਗ ਦਾ ਕੋਈ ਰੌਲਾ ਨਹੀਂਗਾ, ਅੱਜ ਤੋਂ ਨਹੀਂ। ਪੂਲਿੰਗ ਜਿਹੜੀ ਹੈ, ਲੈਂਡ ਪੂਲਿੰਗ, ਜਦੋਂ ਚੰਡੀਗੜ੍ਹ ਬਣਿਆ ਉਦੋਂ ਵੀ ਲੈਂਡ ਪੂਲਿੰਗ ਹੋਈ ਹੈ ਤੇ ਤਾਂ ਹੀ ਚੰਡੀਗੜ੍ਹ ਵਸਿਆ। ਬਾਦਲ ਸਾਹਿਬ ਆਏ, ਉਹਨਾਂ ਨੇ ਮੋਹਾਲੀ ਦੀ ਜ਼ਮੀਨਾਂ ਲੈਂਡ ਪੂਲਿੰਗ ਕੀਤੀ ਤੇ ਉੱਥੇ ਨਾਲ ਮੋਹਾਲੀ 'ਚ ਡਿਵੈਲਪਮੈਂਟ ਹੋਈ। ਹੋਰ ਲੁਧਿਆਣਾ ਜਾਂ ਜਿੱਥੇ ਵੀ ਕੀਤੀ, ਆਪ ਨੇ ਜੇ ਲੈਂਡ ਪੂਲਿੰਗ ਕੀਤੀ, ਉਹਨਾਂ ਨੇ ਸਟੀਲ ਪਲਾਂਟ ਲਿਆਂਦਾ ਹੈ ਲੁਧਿਆਣੇ 'ਚ, ਜਿਹੜਾ ਕਿ ਇੰਡੀਆ ਦਾ ਸੈਕਿੰਡ ਲਾਰਜੈਸਟ ਪਲਾਂਟ ਹੈ, ਉਹ ਵੀ ਲੈਂਡ ਪੂਲਿੰਗ ਨਾਲ ਹੀ ਆਇਆ। ਡਿਪੈਂਡ ਇਹ ਕਰਦਾ ਕਿ ਤੁਸੀਂ ਜਿਹੜੀ ਲੈਂਡ ਪੂਲਿੰਗ ਕਰ ਰਹੇ ਹੋ, ਉਹਦਾ ਤੁਹਾਡਾ ਪਰਪਸ ਕੀ ਹੈ, ਕਿਸਾਨਾਂ ਨੂੰ ਉਹਦੇ ਪੈਸੇ ਦੇ ਰਹੇ ਹੋ ਕਿ ਨਹੀਂ ਦੇ ਰਹੇ। ਇਹ ਸਾਰਾ ਬੌਂਡਰ ਤਾਂ ਬਣ ਗਿਆ ਕਿ ਜਿਹੜੀ ਭਾਰਤ ਮਾਲਾ ਪ੍ਰੋਜੈਕਟ ਚੱਲਦਾ ਪਿਆ, ਉਹਦੇ 'ਚ ਗੁਰਦਾਸਪੁਰ ਜ਼ਿਲ੍ਹੇ 'ਚ ਲੋਕਾਂ ਦੀਆਂ ਜ਼ਮੀਨਾਂ ਜ਼ਬਰਦਸਤੀ ਵਾਹਤੀਆਂ, ਕਬਜ਼ੇ ਕਰ ਲਏ ਤੇ ਪੈਸੇ ਉਹਨਾਂ ਨੂੰ ਦਿੱਤੇ ਨਹੀਂ। ਤੇ ਹਰ ਇੱਕ ਦੇ ਮਨ 'ਚ ਆ ਗਿਆ ਕਿ ਜੇ ਉੱਥੇ ਪੈਸੇ ਨਹੀਂ ਮਿਲਣੇ ਤੇ ਹੁਣ ਲੈਣੀ ਪੁਲਿਸ ਕੀ, ਲੈਂਡ ਪੂਲਿੰਗ ਤੇ ਕਿੱਥੋਂ ਪੈਸੇ ਮਿਲ ਜਾਣੇ ਨੇ। ਇਸ ਕਰਕੇ ਲੈਂਡ ਪੂਲਿੰਗ ਬੜਾ ਵੱਡਾ ਬਾਉਂਡਰ ਬਣ ਗਿਆ। ਸੁਖਬੀਰ ਬਾਦਲ ਜੀ ਨੇ ਤਾਂ ਪੂਰਾ ਮੋਹਾਲੀ ਐਕਵਾਇਰ ਕੀਤਾ। ਅੱਜ ਮੋਹਾਲੀ 'ਚ ਜਿਹੜੀ 30 ਲੱਖ ਦੀ ਜ਼ਮੀਨ ਸੀ ਏਕੜ ਪਿੰਡਾਂ ਦੀ, ਉਹ ਅੱਜ 12 ਕਰੋੜ 15 ਕਰੋੜ ਦੀ ਹੋ ਗਈ ਹੈ। ਫਾਇਦਾ ਹੀ ਹੋ ਗਿਆ ਨਾ ਜੱਟਾਂ ਨੂੰ, ਫਾਇਦਾ ਹੀ ਹੋਇਆ ਇਸ ਗੱਲ ਦਾ। ਤੇ ਇਸ ਕਰਕੇ ਇਹ ਕੋਈ ਲੈਂਡ ਪੂਲਿੰਗ ਕੋਈ ਮਾੜਾ ਕੰਮ ਨਹੀਂਗਾ, ਬਸ਼ਰਤੇ ਕਿ ਇਹਦੇ 'ਚ ਤੁਸੀਂ ਇੰਡਸਟਰੀ ਲਿਆਓ, ਇਹਦੇ 'ਚ ਤੁਸੀਂ ਅੱਛੇ ਪ੍ਰੋਜੈਕਟ ਲਿਆਓ, ਤੁਹਾਡਾ ਰੈਵਨਿਊ ਵਧੇ ਤੇ ਸਟੇਟ ਖੁਸ਼ਹਾਲ ਹੋਏਗੀ।
ਨਾਗੀ ਸਾਹਿਬ, ਸਵਾਲ ਇਹੀ ਖੜਾ ਹੁੰਦਾ ਹੈ ਕਿ ਲੋਕ ਇਹੀ ਪੁੱਛ ਰਹੇ ਨੇ ਵੀ 65,000 ਏਕੜ ਦੀ ਜਿਹੜੀ ਜ਼ਮੀਨ ਲੈਂਡ ਪੂਲਿੰਗ ਵਾਸਤੇ ਚਾਹੀਦੀ ਹੈ, ਜਿਹੜੀ ਐਕਵਾਇਰ ਕੀਤੀ ਜਾ ਰਹੀ ਹੈ, ਜਿਹੜੀ ਨੋਟੀਫਾਈਡ ਕਰ ਦਿੱਤੀ ਗਈ ਹੈ, ਇੰਨੀ ਵੱਡੀ ਗਿਣਤੀ ਦੇ ਵਿੱਚ ਕੀ ਜ਼ਰੂਰਤ ਪੈ ਗਈ ਪੰਜਾਬ ਸਰਕਾਰ ਨੂੰ? ਏਡੀ ਜਿਹੜੇ ਲੋਕ ਨੇ, ਏਡੇ ਪਰਿਵਾਰ ਨੇ, ਕਿੱਥੋਂ ਲੈ ਕੇ ਆਉਣਗੇ?
ਵੈਸੇ ਪ੍ਰਹਲਾਦ ਜੀ, ਮੈਂ ਤੇ ਕੋਈ 65,000 ਏਕੜ ਦਾ ਕੋਈ ਲੈਟਰ ਪੜ੍ਹਿਆ ਨਹੀਂ, ਪਰ 65,000 ਏਕੜ ਕਹਿਣ 'ਚ ਬਹੁਤ ਵੱਡੀ ਲੱਗਦੀ ਹੈ। ਪਰ ਮੈਨੂੰ ਯਾਦ ਹੈ ਅਸੀਂ ਵਿਸ਼ਾਖਾਪਟਨਮ ਇਹ ਸਟੀਲ ਪਲਾਂਟ 'ਚ ਕੰਮ ਕਰਦੇ ਸੀ। ਇੱਕ ਪਲਾਂਟ ਦੀ ਜ਼ਮੀਨ ਜਿਹੜੀ ਸੀ 25,000 ਏਕੜ ਸੀ, 25,000 ਏਕੜ।
ਤੇ ਜੇ ਕੋਈ ਵੱਡੀ ਇੰਡਸਟਰੀ ਲੈਣ ਤੇ 65,000 ਏਕੜ ਵੀ ਕੁਛ ਨਹੀਂਗਾ, ਪ੍ਰੋਵਾਈਡਡ ਕਿ ਤੁਸੀਂ ਕਿਸ ਮੰਤਵ ਨਾਲ ਉਹ ਲੈਂਡ ਪੂਲਿੰਗ ਕਰਨੀ।
ਨਹੀਂ ਸਰ, ਪਰ ਇਹਦੇ 'ਚ ਇਸ ਸਵਾਲ ਇਹ ਖੜਾ ਹੁੰਦਾ ਹੈ ਕਿ ਪੰਜਾਬ ਦਾ ਮੁੱਖ ਕਿੱਤਾ ਖੇਤੀਬਾੜੀ ਹੈ, ਜਿਹੜੇ ਜ਼ਿਆਦਾਤਰ ਕਿਸਾਨ ਖੇਤੀ ਤੇ ਨਿਰਭਰ ਨੇ, ਔਰ ਖੁਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾ ਵੀ ਇਹ ਕਹਿੰਦੇ ਰਹੇ ਨੇ ਕਿ ਪੰਜਾਬ ਦੀ ਜ਼ਮੀਨ ਬਹੁਤ ਜ਼ਰਖੇਜ਼ ਹੈ, ਬਹੁਤ ਉਪਜਾਊ ਹੈ, ਇੱਥੇ ਕਿਤੇ ਵੀ ਬੀਜ ਸੱਟ ਦਿਓ, ਬੀਜ ਪੁੰਗਰ ਜੂਗਾ। ਤਾਂ ਅਜਿਹੇ ਦੇ ਵਿੱਚ ਜੇਕਰ ਇੰਡਸਟਰੀ ਇੱਥੇ ਆ ਜਾਂਦੀ ਹੈ ਤਾਂ ਲੋਕ ਕਰਨਗੇ ਕੀ, ਕਿਸਾਨ ਕੀ ਕਰਨਗੇ ਜਿਨ੍ਹਾਂ ਨੂੰ ਕਿਸਾਨੀ ਤੋਂ ਇਲਾਵਾ ਕੋਈ ਕੰਮ ਨਹੀਂ ਆਉਂਦਾ?
ਵੇਖੋ, ਮੈਂ ਤੁਹਾਨੂੰ ਗੱਲ ਕਹਿਣਾ ਪ੍ਰਹਲਾਦ ਜੀ ਕਿ ਜਦੋਂ ਪਹਿਲੋਂ ਲੈਂਡ ਪੂਲਿੰਗ ਹੋਈ ਹੈ ਚੰਡੀਗੜ੍ਹ 'ਚ, ਨਿਊ ਚੰਡੀਗੜ੍ਹ ਬਣਿਆ ਤੇ ਲੋਕੀ ਸਕੂਟਰਾਂ ਤੇ ਮੋਟਰਸਾਈਕਲ ਤੋਂ ਸਿਵਾ ਕਿਤੇ ਉਹਨਾਂ ਨੇ ਕਦੀ ਸੁਪਨਾ ਨਹੀਂ ਸੀ ਵੇਖਿਆ। ਜਿਹੜੇ ਜੱਟ ਹੁਣ BMW 'ਚ ਤੇ ਫਰਾਰੀਆਂ 'ਚ ਕਿਹੜੇ ਕਿਹੜੇ।
ਚੰਡੀਗੜ੍ਹ ਦੇ ਨਾਲ ਮੋਹਾਲੀ ਲੱਗਦਾ, ਇਹ ਮੈਂ ਮੰਨ ਸਕਦਾ, ਪਰ ਜਿਹੜੇ ਲੁਧਿਆਣੇ, ਜਿਹੜਾ ਬਠਿੰਡਾ, ਜਲੰਧਰ, ਰੋਪੜ, ਇੱਥੋਂ ਦੀ ਜੇ ਮੈਨੂੰ ਥੋੜਾ ਜਿਹਾ ਤੁਸੀਂ ਸਮਝਾ ਸਕੋ ਤਾਂ।
ਦੇਖੋ, ਇਸ ਤਰ੍ਹਾਂ ਹੈ ਕਿ ਜੇ ਬਠਿੰਡਾ ਲੁਧਿਆਣਾ ਤੁਸੀਂ ਗੱਲ ਕੀਤੀ ਹੈ ਨਾ, ਮੈਂ ਇੱਕ ਦੋ ਦਿਨ ਪਹਿਲਾਂ ਲੁਧਿਆਣੇ ਘੁੰਮ ਰਿਹਾ ਸੀ, ਜਿਹੜਾ ਅਯਾਲੀ ਵਾਲਾ ਏਰੀਆ ਹੈ ਉੱਥੇ ਅੱਜ, ਹਾਂ ਦਾਖਾ ਏਰੀਆ, ਉੱਥੇ ਵੀ ਲੈਂਡ 10,000 10 ਕਰੋੜ 15 ਕਰੋੜ ਰੁਪਏ ਏਕੜ ਹੋ ਚੁੱਕੀ ਹੈ। ਲੈਂਡ ਪੁਲਿੰਗ ਦਾ ਫਾਇਦਾ ਜੱਟਾਂ ਨੂੰ ਹੀ ਹੈ, ਜਿਹੜੇ ਕਿ 25 ਲੱਖ ਤੋਂ ਉੱਪਰ ਕਦੀ ਜਾਂਦੇ ਨਹੀਂ ਸਨ ਏਕੜ ਤਾਂ, ਅੱਜ ਉਹ 12-12 ਕਰੋੜ ਦਾ ਏਕੜ ਦੇਣ ਨੂੰ ਦਿੰਦੇ ਨੇ ਲੋਕਾਂ ਨੂੰ, ਪ੍ਰੋਪਰਟੀ ਡੀਲਰਾਂ ਨੂੰ ਜਾਂ ਹੋਰ ਜਿਹੜੀ ਵੀ ਕੋਈ ਗੌਰਮੈਂਟ ਲੈਂਦੀ ਹੈ, ਗੌਰਮੈਂਟ ਵੀ ਅੱਛੇ ਰੇਟ ਦਿੰਦੀ ਹੈ। ਮੈਂ ਫਿਰ ਇੱਕ ਗੱਲ ਰਿਪੀਟ ਕਰਨੀ ਚਾਹੁੰਦਾ, ਲੈਂਡ ਪੁਲਿੰਗ ਕੋਈ ਮਾੜਾ ਕੰਮ ਨਹੀਂਗਾ, ਪ੍ਰੋਵਾਈਡਡ ਕਿ ਉਹਦਾ ਤੁਹਾਡਾ ਮੰਤਵ ਕੀ ਹੈ ਪਿੱਛੇ।
ਕਲੀਅਰ ਹੋਣਾ ਚਾਹੀਦਾ।
ਕਲੀਅਰ ਹੋਣਾ ਚਾਹੀਦਾ। ਜੇ ਤਾਂ ਠੱਗੀ ਵੱਜਣੀ ਹੈ ਫਿਰ ਤੇ ਸਭ ਕੁਝ ਹੀ ਗਲਤ ਹੈ, ਤੇ ਜੇ ਕੋਈ ਠੱਗੀ ਦਾ ਮੰਤਵ ਨਹੀਂਗਾ ਤੇ ਫਿਰ ਇਹਦੇ ਵਰਗਾ ਕੰਮ ਕੋਈ ਨਹੀਂਗਾ।
ਨਹੀਂ, ਪਰ ਉਹ ਲੋਕ ਕੌਣ ਨੇ ਉਹ ਜਿਨ੍ਹਾਂ ਨੇ ਪਿੰਡਾਂ ਦੇ ਬਾਹਰ ਬੈਨਰ ਲਗਾ ਦਿੱਤੇ ਨੇ ਵੀ ਜੇ ਕੋਈ ਪਾਲਿਸੀ ਬਾਰੇ ਦੱਸਣ, ਗੱਲ ਕਰਨ ਆ ਰਿਹਾ ਤੇ ਸਾਡੇ ਪਿੰਡ ਦੇ ਵਿੱਚ ਵੜਨ ਦੀ ਜ਼ਰੂਰਤ ਨਹੀਂ ਹੈ, ਆਮ ਆਦਮੀ ਪਾਰਟੀ ਦੇ ਆਗੂ ਖਾਸ ਤੌਰ ਤੇ?
ਦੇਖੋ, ਇਸ ਤਰ੍ਹਾਂ ਹੈ, ਇਹ ਹੁਣ ਇੱਕ ਆਪੋਜੀਸ਼ਨ ਦੀ ਲਹਿਰ ਚੱਲ ਗਈ ਹੈ। ਜਿੱਦਾਂ ਆਪ ਦੀ ਲਹਿਰ ਚੱਲੀ ਸੀ ਨਾ 2022 'ਚ, ਉਹ ਲਹਿਰ ਚੱਲ ਗਈ ਇਹਦੀ ਹੁਣ ਲੈਂਡ ਪੂਲਿੰਗ ਦੀ। ਉਦੋਂ 22 'ਚ ਲੋਕਾਂ ਨੇ ਇਹ ਨਹੀਂ ਵੇਖਿਆ ਕਿ ਕੌਣ ਹੈਗਾ, ਕੋਈ ਬਾਦਲ ਸਾਹਿਬ ਵਰਗੇ ਏਡੇ ਏਡੇ ਵੱਡੇ ਲੀਡਰ ਹਰਾ ਕੇ ਰੱਖਤੇ, ਠੀਕ ਹੈ ਨਾ, ਬਾਬਾ ਬੋਹੜ ਮੰਨੇ ਜਾਣ ਵਾਲੇ ਉਹ ਹਰਾ ਕੇ ਰੱਖਤੇ। ਇੱਕ ਲਹਿਰ ਸੀ। ਇਹ ਜਿਹੜੀ ਲਹਿਰ ਹੁੰਦੀ ਹੈ ਨਾ, ਇਹ ਬੜੀ ਮਾੜੀ ਚੀਜ਼ ਹੈ। ਇਹਦੇ 'ਚ ਲੋਕਾਂ ਦਾ ਆਪਣਾ ਜਿਹੜਾ ਹੁੰਦਾ ਨਾ ਦਿਮਾਗ, ਉਹ ਕੰਮ ਨਹੀਂ ਕਰਦਾ। ਇਹ ਫੋਰਸਡ ਜਿਹੜੀਆਂ ਹੈਗੀਆਂ ਨਾ ਐਨਰਜੀਜ਼, ਉਹਦੇ ਨਾਲ ਕੰਮ ਕਰਦੇ ਲੋਕ। ਤੇ ਇਸ ਕਰਕੇ ਇਹ ਜਿਹੜਾ ਰੌਲਾ ਪਿਆ, ਇਹ ਕੋਈ ਬਹੁਤ, ਮੈਂ ਨਹੀਂ ਸਮਝਦਾ ਕੋਈ ਬੜਾ ਜੈਨੂਇਨ ਹੈ। 20 ਤੇ 50 ਪਿੰਡਾਂ 'ਚ ਹੋਣਾ ਹੈ। ਕਿੰਨਾ ਪਿੰਡ ਹੈ ਪੰਜਾਬ 'ਚ? ਮੀਡੀਆ ਤੇ ਵੀ ਡਿਪੈਂਡ ਕਰਦਾ ਕਿ ਮੀਡੀਆ ਕਿਹੜੀ ਚੀਜ਼ ਨੂੰ ਕਿੰਨਾ ਹਾਈਲਾਈਟ ਕਰਦੀ ਹੈ।
ਜੀ ਬਿਲਕੁਲ। ਸੋ ਹੁਣ ਗੱਲ ਕਰ ਲੈਂਦੇ ਹਾਂ ਸਰ RTI ਦੀ, ਕਿਉਂਕਿ ਤੁਸੀਂ RTI commissioner ਰਹਿ ਚੁੱਕੇ ਹੋ। ਸਭ ਤੋਂ ਜ਼ਿਆਦਾ ਪ੍ਰੋਬਲਮ RTI ਜਿਹੜੀ ਨਹੀਂ ਦਿੱਤੀ ਜਾਂਦੀ, ਖਾਸ ਤੌਰ ਤੇ ਜੋ ਸਰਕਾਰ ਦੇ ਐਂਟੀ ਹੁੰਦੀ ਹੈ, ਉਹ ਕੀ ਕਾਰਨ ਨੇ ਕਿ RTI ਉਹ ਦਿੰਦੇ ਨਹੀਂ ਜਾਂ ਕਮਿਸ਼ਨ ਦੇ ਨਹੀਂ ਸਕਦਾ ਜਾਂ ਕਮਿਸ਼ਨ ਦੇ ਉੱਪਰ ਕੋਈ ਪ੍ਰੈਸ਼ਰ ਹੁੰਦਾ ਹੈ? ਕਿਆ ਕਰਨ ਲੋਕ?
ਦੇਖੋ, ਤੁਸੀਂ RTI ਦੀ ਗੱਲ ਕੀਤੀ ਹੈ। RTI ਸਰਦਾਰ ਮਨਮੋਹਨ ਸਿੰਘ ਜੀ 2005 ਚ ਲਿਆਏ, ਇਹ ਲਾਅ ਲਿਆਏ। ਇਹ ਬੜਾ ਅੱਛਾ ਲਾਅ ਹੈ। ਇਹ ਇਨਫੋਰਮੇਸ਼ਨ ਲੈਣ ਲਈ ਕਿਸੇ ਵੀ ਡਿਪਾਰਟਮੈਂਟ ਦੀ ਇਸ ਤੋਂ ਅੱਛੀ ਕੋਈ ਟੈਕਨੀਕ ਨਹੀਂ ਗੀ। ਔਰ ਮੈਂ ਨਹੀਂ ਸਮਝਦਾ ਕਿ ਕੋਈ ਵੀ ਸਰਕਾਰੀ ਕਮਿਸ਼ਨਰ, RTI commissioner ਕੋਈ ਇਹਦੇ 'ਚ ਕੋਈ ਹੇਰਾਫੇਰੀ ਕਰ ਦੇਵੇ, ਉਹਦੇ 'ਚ ਉਹਨਾਂ ਨੂੰ ਇਨਫੋਰਮੇਸ਼ਨ ਪ੍ਰੋਵਾਈਡ ਨਾ ਕਰਾਵੇ, ਜਿੱਦਾਂ ਤੁਸੀਂ ਕਿਹਾ ਕਿ ਉਹ ਪ੍ਰੋਵਾਈਡ ਨਹੀਂ ਕਰਨ ਦੇ ਪਏ। ਇਸ ਤਰ੍ਹਾਂ ਦੀ ਕੋਈ ਹੇਰਾਫੇਰੀ ਨਹੀਂ ਹੋ ਸਕਦੀ। ਇਹ ਸਾਰਾ ਕਮਿਸ਼ਨ ਡਾਇਰੈਕਟਲੀ ਅੰਡਰ ਗਵਰਨਰ ਸਾਹਿਬ ਦੇ ਹੁੰਦਾ ਹੈ। ਕੋਈ ਬੰਦਾ ਜਿਹਨੂੰ RTI ਦੀ ਇਨਫੋਰਮੇਸ਼ਨ 'ਚ ਕੋਈ ਲੱਗਦਾ, ਡਾਊਟ ਲੱਗਦਾ ਕਿ ਮੈਨੂੰ ਨਹੀਂ ਦਿੱਤੀ ਗਈ, ਇੰਟੈਂਸ਼ਨਲੀ ਮੈਨੂੰ ਖਰਾਬ ਕੀਤਾ ਜਾ ਰਿਹਾ, he can go to governor. Governor ਸਾਹਿਬ ਨਹੀਂ ਮਿਲਦਾ, ਐਪਲੀਕੇਸ਼ਨ ਪਾ ਦੇ ਤਾਂ ਵੀ ਐਕਸ਼ਨ ਹੁੰਦਾ ਹੈ। ਇਸ ਕਰਕੇ ਮੈਂ ਇਸ ਗੱਲ ਨਾਲ ਐਗਰੀ ਨਹੀਂ ਕਰਦਾ ਕਿ ਕੋਈ ਵੀ ਬੰਦਾ, ਕੋਈ ਵੀ ਕਮਿਸ਼ਨਰ ਜਿਹੜਾ ਹੈਗਾ, ਉਹ ਇਹਦੀ ਕੋਈ ਜਿਹੜੀ ਇਨਫੋਰਮੇਸ਼ਨ ਹੈ ਉਹਨੂੰ ਹਾਈਡ ਕਰ ਲੇ।
ਸਰ, ਇਨਫੋਰਮੇਸ਼ਨ ਤਾਂ ਜਦੋਂ ਮਿਲਣੀ ਹੈ, ਪਹਿਲਾਂ ਤਾਂ ਕਮਿਸ਼ਨ ਕੋਲੋਂ ਤਾਂ ਬਾਅਦ 'ਚੋਂ ਜਾਣੀ, ਪਹਿਲਾਂ ਸੰਬੰਧਿਤ ਵਿਭਾਗ ਕੋਲੋਂ ਜਾਣੀ ਹੈ। ਉਹ ਵੀ ਨਹੀਂ ਦਿੰਦੇ। ਉਹਨਾਂ ਨੂੰ ਕੋਈ ਐਵੇਂ ਜਿਹਾ ਕੋਈ ਜਰੀਆ ਹੈਗਾ ਵੀ ਉਹਨਾਂ ਨੂੰ ਮੈਂਡੇਟਰੀ ਹੈ, ਉਹ ਦੇ ਸਕਦੇ ਆ ਜਾਂ ਨਹੀਂ ਦੇ ਸਕਦੇ?
ਇਸ ਤਰ੍ਹਾਂ ਹੈ, ਦੇਖੋ, PIO ਨੇ 30 ਡੇਜ਼ ਵਿੱਚ, ਜਿਹੜੇ PIO ਹੁੰਦੇ ਨੇ ਹਰ ਜ਼ਿਲ੍ਹੇ 'ਚ, ਜਿੰਨੇ ਡਿਪਾਰਟਮੈਂਟ ਸਭ ਦੇ PIO ਹੁੰਦੇ ਨੇ, ਜਿੱਦਾਂ ਪੁਲਿਸ ਦਾ SSP PIO ਹੁੰਦੇ ਨੇ, ਠੀਕ ਹੈ ਨਾ? ਮੰਨ ਲਓ ਡਿਵੈਲਪਮੈਂਟ ਦਾ ਜਿਹੜਾ BDPO ਹੁੰਦਾ ਹੈ, ਐਜੂਕੇਸ਼ਨ ਦਾ ਜਿਹੜਾ ਐਜੂਕੇਸ਼ਨ ਦਾ ਹੈੱਡ ਹੁੰਦਾ ਹੈ ਡਿਸਟ੍ਰਿਕਟ ਦਾ, ਉਹ PIO ਹੈ। ਤੇ PIO ਨੂੰ ਤਾਂ ਪਾਈ ਜਾਂਦੀ ਹੈ ਕਿ ਉਹ ਉਹਦੀ ਇਨਫੋਰਮੇਸ਼ਨ ਕੰਸਰਨਡ ਬੰਦੇ ਤੋਂ ਦਵਾਵੇ 30 ਦਿਨ ਦੇ ਅੰਦਰ। ਜੇ 30 ਦਿਨ ਚ ਨਹੀਂ ਮਿਲਦੀ, ਫਿਰ ਨੈਕਸਟ ਸਟੈਪ ਹੁੰਦਾ ਹੈ, ਫਿਰ ਅਸੀਂ ਜਾਣਾ ਹੈ ਕਮਿਸ਼ਨ 'ਚ। ਕਮਿਸ਼ਨ 'ਚ ਫਿਰ ਐਪਲੀਕੇਸ਼ਨ ਪਾਉਂਦੇ ਨੇ, 45 ਦਿਨ ਹੁੰਦੇ ਨੇ ਕਮਿਸ਼ਨ ਕੋਲ।
ਸਰ, ਕਮਿਸ਼ਨ 'ਚ ਹਜ਼ਾਰਾਂ RTIs ਪਈਆਂ ਨੇ ਜਿਨ੍ਹਾਂ ਦਾ ਕੋਈ ਇਨਫੋਰਮੇਸ਼ਨ ਹਾਲੇ ਤੱਕ ਲੋਕਾਂ ਨੂੰ ਮਿਲੀ ਨਹੀਂ। ਮਹੀਨੇ ਮਹੀਨੇ, ਦੋ ਦੋ ਮਹੀਨਿਆਂ ਦੀ ਵੇਟਿੰਗ ਹੁੰਦੀ ਹੈ।
ਦੇਖੋ, ਮੈਂ ਤੁਹਾਨੂੰ ਇੱਕ ਗੱਲ ਕਹਿਣਾ,
ਇੰਨੀ ਦੇਰ ਦੇ ਵਿੱਚ ਸਾਡੀਆਂ ਖਬਰਾਂ ਤਾਂ ਛੱਡੋ, ਜਿੰਨੇ ਕੋਈ ਮੁੱਦਾ ਚੁੱਕਣਾ ਹੁੰਦਾ ਉਹ ਵੀ ਨਹੀਂ ਚੱਕ ਪਾਉਂਦਾ।
ਉਹ ਅਸੀਂ ਨਾ 2012 ਤੋਂ 17 ਤੱਕ 10 ਕਮਿਸ਼ਨਰ ਹੁੰਦੇ ਸੀਗੇ, ਠੀਕ ਹੈ। ਸਾਡੇ ਚੀਫ ਕਮਿਸ਼ਨਰ ਪਹਿਲੋਂ ਸਤਿਕਾਰਯੋਗ RI Singh ji ਰਹੇ ਨੇ, ਜਿਹੜੇ ਚੀਫ ਸੈਕਟਰੀ ਆਫ ਪੰਜਾਬ ਸੀਗੇ। ਉਹਨਾਂ ਤੋਂ ਬਾਅਦ ਸ੍ਰੀ ਸਵਰਨ ਸਿੰਘ ਚੰਨੀ, SS Channi, ਜਿਹੜੇ IAS ਸੀਗੇ, ਉਹ ਵੀ ਬੜੇ ਸਤਿਕਾਰਯੋਗ ਨੇ। ਅੱਜ ਕੱਲ੍ਹ ਉਹ BJP ਦੇ ਬਹੁਤ ਵੱਡੇ ਲੀਡਰ ਨੇ। ਉਹ ਵੀ ਸਾਡੇ ਨਾਲ ਕਮਿਸ਼ਨਰ ਰਹੇ ਤੇ ਦੋ ਟਰਮ ਮੈਂ ਉਹਨਾਂ ਦੇ ਨਾਲ ਹੀ ਕੀਤੀਆਂ। ਉਹਨਾਂ ਦੀ ਇੰਸਟਰਕਸ਼ਨ ਹੁੰਦੀ ਸੀ ਕਿ ਕਿਸੇ ਬੰਦੇ ਨੂੰ ਵੀ ਕੋਈ ਇਨਫੋਰਮੇਸ਼ਨ ਜਿਹੜੀ ਇਹ ਪ੍ਰੋਵਾਈਡ ਕਰਨੀ, ਉਹ ਸਾਡੀ ਡਿਊਟੀ ਹੈ। ਉਹਨੂੰ ਬਾਈ ਹੁੱਕ ਐਂਡ ਕਰੁੱਕ, ਕਿਸੇ ਨੂੰ ਜੁਰਮਾਨਾ ਲਾਓ, PIO ਨੂੰ ਜੁਰਮਾਨਾ ਲਾਓ, ਜੋ ਮਰਜ਼ੀ ਕਰੋ, ਭਾਵੇਂ ਚੀਫ ਸੈਕਟਰੀ ਨੂੰ ਲੈਟਰ ਲਿਖ ਕੇ ਪਾ ਦਿਓ, ਤਨਖਾਹ ਕੱਟੋ, ਜੋ ਕਰਨਾ ਕਰੋ, ਪਰ it must be given to the appellant.
ਜੇਕਰ ਕਮਿਸ਼ਨ ਤੋਂ 45 ਦਿਨਾਂ ਦੇ ਵਿੱਚ, ਜਿਵੇਂ ਤੁਸੀਂ ਦੱਸਿਆ ਵੀ ਇਨਫੋਰਮੇਸ਼ਨ ਨਹੀਂ ਮਿਲਦੀ, ਫਿਰ ਉਸ ਤੋਂ ਬਾਅਦ ਨੈਕਸਟ ਸਟੈਪ ਗਵਰਨਰ ਹੈ, ਜੇ ਉੱਥੋਂ ਵੀ ਨਹੀਂ ਮਿਲਦੀ ਜੀ?
ਨਹੀਂ, ਇਸ ਤਰ੍ਹਾਂ ਦਾ ਕੋਈ ਲਾਅ ਨਹੀਂਗਾ ਕਿ ਗਵਰਨਰ ਨੇ ਕੋਈ ਚੀਜ਼ ਇਨਫੋਰਮੇਸ਼ਨ ਦੇਣੀ ਹੈ। ਗਵਰਨਰ ਨੇ ਇੰਸਟਰਕਸ਼ਨਾਂ ਤੇ RTI ਨੂੰ ਹੀ ਦੇਣੀਆਂ ਨੇ। ਮੇਰਾ ਪੁਆਇੰਟ ਕਹਿਣ ਦਾ, ਮੈਂ ਇੱਕ ਗੱਲ ਭੁੱਲ ਗਿਆ ਕਿ ਉਦੋਂ ਅਸੀਂ 10 ਕਮਿਸ਼ਨਰ ਹੁੰਦੇ ਸੀ ਤੇ ਮੰਨ ਲਓ ਇੱਕ ਮਹੀਨੇ 'ਚ ਸਾਡੇ ਕੋਲ 500 ਐਪਲੀਕੇਸ਼ਨ ਆਈ ਤੇ 50-50 ਐਪਲੀਕੇਸ਼ਨਾਂ ਆ ਗਈਆਂ ਸਾਰਿਆਂ ਨੂੰ। 50 ਐਪਲੀਕੇਸ਼ਨਾਂ ਕੁਛ ਨਹੀਂ ਹੁੰਦੀਆਂ, 2-3 ਦਿਨ 'ਚ ਹੀ ਸਾਰੀਆਂ ਨਿਬੜ ਜਾਂਦੀਆਂ ਨੇ। ਹੁਣ ਕਿਉਂਕਿ <coughs> ਸੌਰੀ, ਕਮਿਸ਼ਨਰਸ ਦੀ ਗਿਣਤੀ ਬੜੀ ਘੱਟ ਹੈ, ਐਜ਼ ਪਰ ਮਾਈ ਨੌਲੇਜ, ਮੈਨੂੰ ਨਹੀਂ ਪਤਾ ਕਿ ਕਿੰਨੇ ਹੈ, ਪਰ ਮੈਂ ਪਿੱਛੇ ਸੁਣਿਆ, ਅਖਬਾਰ 'ਚ ਪੜ੍ਹਿਆ ਸੀ ਕਿ 3 ਜਾਂ 4 ਕਮਿਸ਼ਨਰ ਨੇ, ਇਹ ਬਾਕੀ ਅਪੁਆਇੰਟ ਹੋਣ ਵਾਲੇ ਨੇ। ਤੇ ਉਹ ਅਪੁਆਇੰਟ ਕਿਉਂ ਨਹੀਂ ਹੋ ਪਾ ਰਹੇ ਤੇ ਗਵਰਨਮੈਂਟ ਨੋਜ਼ ਵੈਲ, ਮੈਨੂੰ ਤੇ ਜ਼ਿਆਦਾ।
ਸਰ, ਕੀ ਮਾਈਂਡ ਸੈਟ ਕੀ ਹੁੰਦਾ ਜਦੋਂ ਮੰਨ ਲਓ ਕਿਸੇ ਵਿਭਾਗ ਨੇ ਇਨਫੋਰਮੇਸ਼ਨ ਨਹੀਂ ਦੇ ਰਹੀ, ਕੋਈ ਵਿਭਾਗ ਇਨਫੋਰਮੇਸ਼ਨ ਨਹੀਂ ਦੇ ਰਿਹਾ, ਤਾਂ ਉਸ ਤੋਂ ਬਾਅਦ ਉਹ ਕਮਿਸ਼ਨ ਨੂੰ ਅਪੀਲ ਕਰਦਾ ਹੈ। ਕਮਿਸ਼ਨ ਸਭ ਤੋਂ ਪਹਿਲਾਂ ਕੀ ਚੈੱਕ ਕਰਦਾ?
ਕਮਿਸ਼ਨ ਪਹਿਲਾਂ ਇਹ ਚੈੱਕ ਕਰਦਾ, ਉਸ ਬੰਦੇ ਨੂੰ ਕਾਲ ਕਰੀਦੀ ਹੈ PIO ਨੂੰ, ਉਹਨੂੰ ਦੱਸੀਦਾ ਬਈ ਕਿਉਂ ਨਹੀਂ ਦਿੱਤੀ ਇਨਫੋਰਮੇਸ਼ਨ, ਤੇ ਉਹ ਆਪਣੇ ਰੀਜ਼ਨ ਦੱਸਦਾ ਜੀ ਕਿ ਉਹ ਮੈਨੂੰ ਲੱਭਿਆ ਨਹੀਂ, ਜਾਂ ਸਾਡਾ ਉਹ ਗੁੰਮ ਹੋ ਗਿਆ, ਜਾਂ ਉਹ ਸਾਡੇ ਇੱਕ ਵਾਰੀ ਅੱਗ ਲੱਗ ਗਈ ਸੀ, ਉਹਦੇ 'ਚ ਸੜ ਗਿਆ। ਜਿਹਨੇ ਕੋਈ ਹੇਰਾਫੇਰੀ ਕੀਤੀ ਹੁੰਦੀ ਹੈ, ਉਹ ਇੱਦਾਂ ਦੇ ਬਹਾਨੇ ਮਾਰਦੇ ਆ। ਫਿਰ ਅਸੀਂ ਉਹਨੂੰ ਕਹਿੰਦੇ ਹਾਂ, ਲੈ ਦਿਖਾ ਬਈ ਜਦੋਂ ਅੱਗ ਲੱਗੀ ਸੀ ਉਹਦਾ ਕੋਈ ਪ੍ਰੂਫ ਦੇ ਦੇ, ਉਹਦੀ ਕੋਈ FIR ਦੇ ਦੇ, ਜੇ ਤੂੰ ਗਵਾਚ ਗਿਆ ਕਹਿੰਦਾ ਤੂੰ ਚੋਰੀ ਦਾ ਕੋਈ FIR ਦੇ ਦੋ, ਤਾਂ ਹੀ ਗੱਲ ਬਣੇਗੀ ਨਾ। ਹੁਣ ਅਸੀਂ ਕਹੀ ਜੇ ਕਿ ਸਾਡੇ ਸੜ ਗਈਆਂ, ਚੋਰੀ ਹੋਈਆਂ, ਤੇ ਚੋਰੀ ਤਾਂ ਕੋਈ ਵੀ ਨਹੀਂ ਹੋਈ, ਤੇ ਇਹਦਾ ਮਤਲਬ ਉਹਦੀ ਜਿਹੜੇ ਇੰਟੈਂਸ਼ਨਸ not good. ਫਿਰ ਅਸੀਂ ਉਹਨੂੰ 30 ਦਿਨ ਬਾਅਦ ਉਹਨੂੰ ਜੁਰਮਾਨਾ ਲਾ ਦਈਦਾ, 45 ਦਿਨ ਬਾਅਦ 25,000 ਤੋਂ ਲੈ ਕੇ ਅਪ ਟੂ ਐਨੀ ਅਮਾਊਂਟ ਉਹ ਵਧਾ ਸਕਦੇ ਹਾਂ, ਉਹ ਕੋਈ ਨਹੀਂ, ਕਮਿਸ਼ਨਰ ਤੇ ਡਿਪੈਂਡ ਕਰਦਾ ਹੈ।
ਵਧੀ ਜਾਂਦਾ ਜੀ।
ਔਰ ਜਿਹੜਾ ਐਪੀਲੈਂਟ ਹੈ, ਜਿਹਨੇ ਐਪਲੀਕੇਸ਼ਨ ਪਾਈ ਹੈ, ਅਸੀਂ ਵੇਖਦੇ ਹਾਂ ਕਿ ਉਹ ਕਿੰਨੀ ਵਾਰੀ ਖੱਜਲ ਖਰਾਬ ਹੋਇਆ, ਉਹਨੂੰ ਅਸੀਂ any amount we can give, ਤੇ ਉਹ ਉਹਦੀ ਤਨਖਾਹ ਚੋਂ ਕੱਟ ਕੇ ਹੀ ਉਹਨੂੰ ਮਿਲਣੀ ਹੈ। ਜਿਹੜੇ ਬੰਦੇ ਨੂੰ ਅਸੀਂ ਜੁਰਮਾਨਾ ਲਾ ਰਹੇ ਹਾਂ PIO ਨੂੰ, ਮੰਨ ਲਓ ਉਹਨੂੰ ਅਸੀਂ 50,000 ਜੁਰਮਾਨਾ ਲਾਤਾ ਤੇ ਇਹਦਾ 20,000 ਖਰਚਾ ਹੋਇਆ, ਤੇ ਅਸੀਂ ਉਹਨੂੰ 20,000 ਹੋਰ ਪਾ ਦੇਣਾ ਕਿ ਤੂੰ ਭਾਈ ਇਹਨੂੰ ਪੇ ਕਰ, ਕਿਉਂਕਿ ਡਿਊ ਟੂ your negligence ਉਹਨੇ ਸਫਰ ਕੀਤਾ, ਉਹਨੂੰ ਇੰਨਾ ਮਾਨਸਿਕ ਆ ਹੋਇਆ ਤਾਂ ਉਹਨੂੰ 20,000।
ਕਈ ਥਾਵਾਂ ਤੇ ਤਾਂ ਇਹ ਵੀ ਹੁੰਦਾ ਹੈ, ਜੇਕਰ ਕਿਸੇ ਡਿਪਾਰਟਮੈਂਟ ਤੋਂ RTI ਲਈ ਜਾਂਦੀ ਹੈ ਤਾਂ ਉਸ ਵੱਲੋਂ ਜਿਵੇਂ ਜਿਵੇਂ ਬੰਡਲਾਂ ਦਾ ਥੱਬਾ ਨਹੀਂ ਹੁੰਦਾ, ਬਹੁਤ ਵੱਡੀ ਗਿਣਤੀ ਦੇ ਵਿੱਚ ਵੀ 1000, 2000, 5000, ਜਿੰਨੇ ਬੰਦੇ ਦੀ ਕਪੈਸਿਟੀ ਵੀ ਨਹੀਂ ਹੁੰਦੀ ਓਨਾ ਉਹ ਦੇ ਦਿੰਦੇ ਨੇ ਵੀ ਇੰਨੇ ਚਾਰਜਿਸ ਲੱਗਣਗੇ ਇਹਦੇ।
ਦੇਖੋ ਇੱਦਾਂ ਵਾ, ਇਹ ਜਦੋਂ ਤੁਸੀਂ RTI ਪਾਣੀ ਹੈ ਤੇ ਜੇ ਤੁਸੀਂ ਬਹੁਤ ਵੱਡਾ ਕੋਈ ਡਿਟੇਲ ਮੰਗਣ ਡਏ ਹੋ 20 ਸਾਲਾਂ ਦੀ, ਮੈਨੂੰ ਯਾਦ ਆ ਇੱਕ ਨੇ ਉਦੋਂ ਮੋਗੇ ਤੋਂ ਲਾਇਸੈਂਸਾਂ ਦੀ ਡਿਟੇਲ ਮੰਗ ਲਈ, ਉਹ ਕੋਈ ਕਾਰ ਦਾ ਲਾਇਸੈਂਸ ਸੀ, ਉਹ ਕਾਰ ਦੀ RC ਸੀ ਤੇ ਸਕੂਟਰ ਤੇ ਲੱਗ ਗਈ ਸੀ ਤੇ ਉਹ ਸਕੂਟਰ ਫੜਿਆ ਗਿਆ, ਇੱਦਾਂ ਕੁਛ। ਉਹ ਉਹਨਾਂ ਨੇ 20 ਸਾਲਾਂ ਦੇ ਮੰਗ ਲਏ ਆਰਸੀਆਂ ਤੇ ਲਾਇਸੈਂਸ, ਫਿਰ ਉਹਦੇ ਕਾਗਜ਼ ਤੇ ਬਣਨੇ ਹੀ ਸਨ ਨਾ 2-4 ਹਜ਼ਾਰ। ਤੇ ਉਹ ਫਿਰ PIO ਦੀ ਡਿਊਟੀ ਹੁੰਦੀ ਹੈ, ਜਿੱਦਾਂ DTO ਹੁੰਦਾ ਡਿਸਟ੍ਰਿਕਟ ਦਾ, ਉਹਦੀ ਡਿਊਟੀ ਹੈ ਕਿ ਉਹ 30 ਦਿਨ ਦੇ ਅੰਦਰ ਅੰਦਰ ਉਹਨੂੰ ਲੈਟਰ ਲਿਖ ਦੇ ਕਿ ਤੁਹਾਡੀਆਂ ਸਾਡੇ ਕੋਲ 2000 ਪੇਪਰ ਨੇ ਤੇ 2000 ਦਾ 2 ਰੁਪਏ ਦੇ ਹਿਸਾਬ ਨਾਲ 4000 ਰੁਪਏ ਜਮ੍ਹਾਂ ਕਰਾਓ, ਤੇ 4000 ਜਮ੍ਹਾਂ ਕਰਾ ਕੇ RTI ਲੈ ਸਕਦਾ। ਹੁਣ ਜਦੋਂ 4000 ਦੀ ਗੱਲ ਆਉਂਦੀ, ਅੱਧੇ ਤੇ RTI ਵਾਲੇ ਉੱਥੇ ਲੈਣ ਹੀ ਨਹੀਂ ਜਾਂਦੇ, ਠੀਕ ਹੈ ਨਾ। ਇਹ 'ਚ ਕਈ, ਮੈਂ ਨਹੀਂ ਕਹਿੰਦਾ ਕੋਈ ਸਾਰੇ ਫਰੋਡੀ ਨੇ, ਬੜੇ ਲੋਕ ਨੇ ਜਿਨ੍ਹਾਂ ਨੇ ਇਹਨੂੰ ਬਿਜ਼ਨਸ ਬਣਾਇਆ ਤੇ ਕਈ ਲੋਕ ਨੇ ਜਿਹੜੇ ਐਕਚੁਅਲ ਹੁੰਦੇ ਨੇ, ਫਿਰ ਉਹ ਘੁਣ ਦੇ ਨਾਲ, ਕਣਕ ਦੇ ਨਾਲ ਫਿਰ ਘੁਣ ਤੇ ਪਿੱਸੀ ਜਾਂਦੀ ਹੈ। ਸੋ ਇਹ ਹੈਗਾ। ਬਾਕੀ RTI ਜਿੰਨਾ ਕਲੀਅਰ ਡਿਪਾਰਟਮੈਂਟ ਮੇਰੇ ਹਿਸਾਬ ਨਾਲ ਤੇ ਕੋਈ ਨਹੀਂ ਗਾ।
ਨਾਗੀ ਸਾਹਿਬ, ਅਗਰ ਆਪਾਂ ਜਾਂਦੇ ਜਾਂਦੇ ਲਾਸਟ ਦੇ ਵਿੱਚ ਤੁਹਾਡੇ ਕੋਲੋਂ ਪੁੱਛਣਾ ਚਾਹਾਂਗੇ ਕਿ ਹੁਣ ਕੀ ਲੱਗਦਾ ਹੈ ਕਿ ਰਾਜਨੀਤਿਕ ਜੋ ਮਾਹੌਲ ਬਣਿਆ ਹੋਇਆ ਹੈ, ਕੋਈ ਕਹਿੰਦਾ ਅਕਾਲੀ BJP ਦੇ ਵਿੱਚ ਗਠਬੰਧਨ ਹੋਊਗਾ ਤਾਂ ਸੱਤਾ ਦੇ ਵਿੱਚ ਆਊਗੀ, ਕੋਈ ਕਹਿੰਦਾ ਆਮ ਆਦਮੀ ਪਾਰਟੀ ਜਦੋਂ ਆਪਣੇ ਪੂਰੇ ਵਾਅਦੇ ਕਰ ਦੂਗੀ, ਹਜ਼ਾਰ ਹਜ਼ਾਰ ਰੁਪਇਆ ਜਿਹੜੀ ਮਹਿਲਾਵਾਂ ਨੂੰ ਦੇ ਦਿੱਤਾ ਜਾਊਗਾ, ਉਹ ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਛਵੀ ਹੈਗੀ ਆ ਉਹ ਸਹੀ ਹੋਊਗੀ। ਕਾਂਗਰਸ ਦੇ ਵਿੱਚ ਇਹ ਕਿਹਾ ਜਾਂਦਾ ਕਿ ਜਿਹੜੇ ਉਹਨਾਂ ਦੇ ਧੜੇ ਬਣੇ ਨੇ, ਜਦੋਂ ਤੱਕ ਉਹ ਇਕੱਠੇ ਇੱਕ ਮੰਚ ਤੇ ਨਹੀਂ ਆਉਣਗੇ ਉਦੋਂ ਤੱਕ ਉਹਨਾਂ ਦਾ ਕੋਈ ਜਿਹੜਾ ਹੈ ਕੰਮ ਨਹੀਂ ਹੋ ਸਕੂਗਾ, ਕੋਈ ਸਿਰੇ ਨਹੀਂ ਚੜ੍ਹ ਸਕੂਗਾ। ਕੀ ਹੈ ਰਾਜਨੀਤਿਕ ਮਾਹੌਲ?
ਦੇਖੋ ਜੀ, ਮੇਰੀ ਸੋਚ ਦੇ ਮੁਤਾਬਕ ਤਾਂ ਇਹ ਹੈ ਕਿ ਕਾਂਗਰਸ 70 ਸਾਲ ਉਹਨੇ ਰਾਜ ਕੀਤਾ ਸੈਂਟਰ 'ਚ, 60 ਸਾਲ, ਤੇ ਲੀਡਰ ਵੀ ਫਿਰ ਉਸ ਹਿਸਾਬ ਨਾਲ ਜਿਹੜੇ ਨਾ ਉੱਥੇ ਬਹੁਤ ਪੈਦਾ ਹੋ ਗਏ ਨੇ ਪੰਜਾਬ 'ਚ। ਮਤਲਬ ਜੇ ਆਪਾਂ 20 ਸਿਰ ਕੱਢ ਬੰਦੇ ਗੱਲ ਕਰੀਏ ਤੇ 20 ਦੇ 20 CM ਨੇ, ਠੀਕ ਹੈ ਨਾ। ਉਹ CM ਗਿਰੀ ਦੇ ਚੱਕਰ 'ਚ ਇਹਨਾਂ ਨੇ ਆਪਣੇ ਸਭ ਸੀਟਾਂ ਗਵਾ ਕੇ ਬਹਿ ਜਾਣਾ। ਕਾਂਗਰਸ ਤੇ ਖਾਲੀ ਇਸ ਪੱਖੋਂ ਜਾ ਰਹੀ ਹੈ ਕਿਉਂਕਿ ਮੈਨੂੰ ਨਹੀਂ ਪਤਾ ਕਿ ਇਹਨਾਂ ਦਾ ਡਿਸਪਲਿਨਰੀ ਐਕਸ਼ਨ ਕੀ ਹੁੰਦਾ ਹੈ ਜਾਂ ਕੀ ਸਿਸਟਮ ਹੈ। ਨਹੀਂ ਤੇ ਜੇ ਕਾਂਗਰਸ ਇਕੱਠੀ ਹੋ ਜਾਏ, ਇੱਕ CM ਆਪਣਾ ਪਹਿਲਾਂ ਅਨਾਉਂਸ ਕਰ ਲੈਣ, ਤੇ ਜਾਂ ਤੇ ਬਿਲਕੁਲ ਹੀ ਬਹਿ ਜਾਣਗੇ ਤੇ ਸਾਰੇ ਉਹਦੇ ਮਗਰ ਡਹਿ ਪੈਣਗੇ ਡੰਡਾ ਲੈ ਕੇ, ਤੇ ਜਾਂ ਫਿਰ ਇਹ ਜਿੱਤ ਜਾਣਗੇ। ਇੱਕ ਗੱਲ ਜਿਹੜੀ ਅਕਾਲੀ ਦਲ ਦੀ ਗੱਲ ਹੈ, ਦੇਖੋ ਅਕਾਲੀ ਦਲ ਵਰਗੀ ਐਡਮਿਨਿਸਟ੍ਰੇਸ਼ਨ ਕਿਸੇ ਨੇ ਨਹੀਂ ਕੀਤੀ। ਉਹਨਾਂ ਨੇ ਪੂਰੀ ਡਿਵੈਲਪਮੈਂਟ ਕੀਤੀ ਪੰਜਾਬ ਦੀ। ਆ ਮੋਹਾਲੀ ਆ ਜੋ ਤੁਹਾਨੂੰ ਨਜ਼ਰ ਆ ਰਿਹਾ, ਇਹ ਸਭ ਅਕਾਲੀ ਦਲ ਦੀ ਦੇਣ ਹੈ। ਜੋ ਇੰਡਸਟਰੀ ਪੰਜਾਬ 'ਚ ਲਿਆਂਦੀ ਅਕਾਲੀ ਦਲ ਦੀ ਦੇਣ ਹੈ। ਮਗਰ ਲੋਕ ਝੂਠੀਆਂ ਹੀ ਗੱਲਾਂ, ਉਹਨੇ ਢਾਬੇ 'ਚ ਜੀ ਉਹ ਹਿੱਸਾ ਪਾ ਲਿਆ, ਉਹਨੇ ਕਿਤਾਬਾਂ 'ਚ ਹਿੱਸਾ ਪਾ ਲਿਆ, ਉਹ ਚਾਹ ਪੀਣ ਗਿਆ ਰੇਹੜੀ ਵਾਲੇ ਕੋਲ, ਉਹਨੇ ਪੁੱਛਿਆ ਤੇਰੀ ਕਿੰਨੀ, ਉਹਨੇ ਕਿਹਾ 1 ਲੱਖ ਸੇਲ ਹੈ, ਉਹ ਕਹਿੰਦਾ ਯਾਰ ਮੇਰਾ ਵੀ ਹਿੱਸਾ ਪਾ ਲੈ। ਦੱਸੋ CM rank ਦੇ ਬੰਦੇ ਚਾਹ ਵਾਲੇ ਨਾਲ ਹਿੱਸਾ ਪਾਉਣਗੇ? ਇਹ ਇੱਦਾਂ ਦੀਆਂ ਝੂਠੀਆਂ ਗੱਲਾਂ ਨੇ ਅਕਾਲੀ ਦਲ ਨੂੰ ਖਤਮ ਕਰਤਾ। ਔਰ ਸਭ ਤੋਂ ਵੱਡਾ ਜਿਹੜਾ ਬਰਗਾੜੀ ਕਾਂਡ ਹੈ, ਉਹਦੇ ਕਰਕੇ ਅਕਾਲੀ ਦਲ ਦਾ ਨੁਕਸਾਨ ਹੋਇਆ। ਅਕਾਲੀ ਦਲ ਮੁੜ ਆ ਸਕਦਾ ਜੇ BJP ਅਕਾਲੀਆਂ ਦੀ ਆਪਸ 'ਚ ਗਠਬੰਧਨ ਹੋ ਜਾਏ ਤੇ ਜਿਹੜੇ ਜਿੰਨੇ ਕੁ ਰੁੱਸੇ ਨੇ ਉਹ, ਹਾਂ, ਇਹ ਸਾਰੇ ਜੇ ਇਕੱਠੇ ਹੋ ਜਾਣ ਤੇ ਮੈਂ ਕਹਿੰਦਾ ਕਿ ਬਹੁਤ ਅੱਛਾ ਕੰਪੀਟੀਸ਼ਨ ਹੋ ਸਕਦਾ।
ਸਾਰੇ ਇੱਕ ਮੰਚ ਤੇ।
ਹੁਣ ਤੁਸੀਂ ਗੱਲ ਕੀਤੀ ਆਪ ਦੀ, ਦੇਖੋ ਆਪ ਤੇ ਆਲਰੇਡੀ ਬੜੀ ਵਿਨ ਵਿਨ ਪੋਜੀਸ਼ਨ 'ਚ ਹੈਗੀ ਹੈ, 92 ਸੀਟਾਂ ਨੇ, ਪਰ 94, ਪਰ ਜਿਹੜੀਆਂ ਇਹਨਾਂ ਨੇ ਆਪਣੇ ਭਗਵੰਤ ਮਾਨ ਜੀ ਨੇ ਜਿਹੜਾ ਆਪਣੇ MLAਆਂ ਤੇ ਮਿਨਿਸਟਰਾਂ ਤੇ ਐਕਸ਼ਨ ਲਿਆ ਨਾ, ਉਹ ਬਹੁਤ ਪਲੱਸ ਪੁਆਇੰਟ ਹੈ ਆਪ ਦੇ ਲਈ ਕਿ ਲੋਕਾਂ ਨੂੰ ਨਜ਼ਰ ਆ ਰਿਹਾ ਕਿ ਇਹ ਇਮਾਨਦਾਰ ਬੰਦਾ ਹੈ, ਹੈ ਵੀ ਹੈ।
94 ਹੋ ਗਏ ਜੀ।
ਦੂਜੇ ਪਾਸੇ ਜਿਹੜੀ ਆਪ ਇੱਕ ਜਿਹੜਾ 1000 ਰੁਪਏ ਦਾ ਇੱਕ ਉਹ ਜਿਹੜਾ ਦੇਣਾ ਸੀ ਇਹਨਾਂ ਨੇ, ਉਹ ਦੇ ਦੇਣ ਤੇ ਆਪ ਮੈਂ ਸਮਝਣਾ ਕਿ ਦੁਬਾਰਾ ਲੀਡ ਕਰੇਗੀ। ਜੇ ਨਹੀਂ ਦਿੰਦੇ ਤੇ ਬਾਕੀ ਤਾਂ ਉਹਨਾਂ ਨੇ ਦਿੱਤਾ ਹੀ ਹੈ, ਫ੍ਰੀ ਬੱਸ ਸਰਵਿਸ ਹੈ, ਉਹ 300 ਯੂਨਿਟ ਮਾਫ ਨੇ, ਨੌਕਰੀਆਂ ਦੇਣ ਡਏ ਨੇ। ਭਗਵੰਤ ਮਾਨ ਜੀ ਚੁਟਕਲੇ ਬੜੇ ਸੁਣਾਉਂਦੇ ਆ, ਲੋਕੀ ਖੁਸ਼ ਹੋ ਜਾਂਦੇ ਆ। ਦੇਖੋ ਮੰਨ ਲਓ ਹਾਂ, ਲੋਕਾਂ ਨੂੰ ਬੰਨ੍ਹ ਦਿੰਦੇ ਆ ਉਹ, ਕਿਤੇ ਸਟੇਜ ਤੇ ਚੜ੍ਹ ਜਾਂਦੇ ਨੇ ਜਦੋਂ ਮਾਨ ਸਾਹਿਬ, ਇਹ ਲੋਕੀ ਤੇ ਉੱਠਦੇ ਹੀ ਨਹੀਂ ਉੱਥੋਂ।
ਸਮਾਂ ਬੰਨਣਾ ਹੁੰਦਾ।
ਬਹੁਤ ਅੱਛੇ ਇਨਸਾਨ।
ਤੁਹਾਡੀਆਂ ਵੀ ਚਰਚਾਵਾਂ ਚੱਲ ਰਹੀਆਂ ਸੀ, ਤੁਸੀਂ ਇਲੈਕਸ਼ਨ ਲੜ ਰਹੇ ਹੋ।
ਮੈਂ ਇਲੈਕਸ਼ਨ ਲੜਨ ਦਾ ਸੋਚਦਾ ਸੀ ਪਹਿਲੋਂ, ਔਰ ਦੇਖੋ ਇਹ ਤੇ ਕੁਦਰਤ ਦੇ ਹੱਥ ਵੱਸ ਹੈ, ਕਿਹਨੂੰ ਉਹਨੇ ਜਿੱਤ ਦੇਣੀ ਹੈ, ਕਿਹਨੂੰ ਹਾਰ ਦੇਣੀ ਹੈ, ਕਿਹਨੂੰ MLA ਬਣਾਉਣਾ, ਕਿਹਨੂੰ ਮੰਤਰੀ ਬਣਾਉਣਾ ਹੈ। ਭਗਵੰਤ ਮਾਨ ਜੀ ਨੇ ਕਦੀ ਸੁਪਨੇ 'ਚ ਨਹੀਂ ਸੋਚਿਆ ਹੋਣਾ ਕਿ ਮੈਂ CM ਬਣਾਂਗਾ, ਠੀਕ ਹੈ ਨਾ, ਮਗਰ ਉਹ CM ਦੀ ਕੁਰਸੀ ਤੇ ਆ ਗਏ। ਇਸ ਕਰਕੇ ਇਹ ਕੋਈ ਨਹੀਂ ਕਹਿ ਸਕਦਾ ਕਿ ਮਤਲਬ ਮੈਂ ਕਰ ਸਕਦਾ ਜਾਂ ਨਹੀਂ ਕਰ ਸਕਦਾ। ਮੈਂ ਤੇ ਕੀ ਕਰਨਾ, ਇਹ ਲੋਕਾਂ ਦੀ ਮਰਜ਼ੀ ਹੋਏਗੀ ਤੇ ਮੈਂ ਲੜ ਵੀ ਲਾਂਗਾ ਤੇ ਜਿੱਤ ਵੀ ਜਾਵਾਂਗਾ, ਨਹੀਂ ਹੋਏਗੀ ਤੇ ਘਰ ਬਹਿ ਜਾਵਾਂਗੇ ਆਰਾਮ ਨਾਲ।
ਬਹੁਤ ਬਹੁਤ ਧੰਨਵਾਦ ਸਰ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਸੋ ਇਹ ਇੱਕ ਖੂਬਸੂਰਤੀ ਹੈ, ਹਾਲਾਂਕਿ ਰਵਿੰਦਰ ਨਾਗੀ ਜੀ ਜਿਹੜੇ ਨੇ ਉਹ ਸੁਖਬੀਰ ਸਿੰਘ ਬਾਦਲ ਹੁਣਾਂ ਦੇ ਐਡਵਾਈਜ਼ਰ ਨੇ, ਪਰ ਇਹਨਾਂ ਵੱਲੋਂ ਕਿਸੇ ਵੀ ਪਾਰਟੀ ਦੀ, ਚਾਹੇ ਉਹ ਵਿਰੋਧੀ ਧਿਰ ਜੇ ਕਾਂਗਰਸ ਦੀ ਗੱਲ ਕੀਤੀ ਜਾਵੇ, ਭਾਵੇਂ ਉਹ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ, ਉਹਨਾਂ ਦੀ ਬੁਰਾਈ ਨਹੀਂ ਕੀਤੀ ਗਈ। ਬਸ ਇਹ ਦੱਸਿਆ ਗਿਆ ਕਿ ਖਾਮੀਆਂ ਕਿੱਥੇ ਨੇ। ਫਿਲਹਾਲ ਦੇ ਲਈ ਇੰਨਾ ਹੀ, ਮੈਨੂੰ ਤੇ ਰਵਿੰਦਰ ਨਾਗੀ ਜੀ ਨੂੰ ਦਿਓ ਇਜਾਜ਼ਤ। ਧੰਨਵਾਦ।